ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਮੈਂ ਸੁਰਿੰਦਰ ਕੁਮਾਰ ਕਾਲੀਆ, ਵਾਰਡ ਨੰਬਰ ਛੇ, ਮੁਹੱਲਾ ਨਿਊ ਬਾ ਮਾਰਕੀਟ ਗੁਰਾਇਆ ਤੋਂ ਇਲੈਕਸ਼ਨ ਲੜ ਰਿਹਾ ਹਾਂ, ਜੋ ਕਿ ਮੇਰਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ। ਮੈਂ ਪਹਿਲਾਂ ਵੀ ਗੁਰਾਇਆ ਵਿੱਚ ਐਮ ਸੀ ਰਹਿ ਚੁੱਕਾ ਹਾਂ। ਉਸ ਵਕਤ ਮੈਂ ਮੁਹੱਲੇ ਦੀਆਂ ਮੇਨ ਗਲੀਆਂ ਬਣਵਾਈਆਂ, ਮੇਨ ਕੰਮ ਕਰਵਾਏ, ਜੋ ਕਿ ਮਟਕੇ ਵਾਲੀ ਗਲੀ ਬਣਦੀ ਨਹੀਂ ਸੀ, ਪਹਿਲ ਦੇ ਆਧਾਰ 'ਤੇ ਉਹ ਕੰਮ ਕਰਾਏ। ਔਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੀ ਉਦੋਂ ਮਦਦ ਕੀਤੀ ਹੈ ਅਤੇ ਹੁਣ ਵੀ ਮੇਰੀ ਮਦਦ ਉਹ ਕਰਨਗੇ। ਅਤੇ ਮੈਂ ਹੋਰ ਜਿਹੜੇ ਰਹਿੰਦੇ ਕੰਮ, ਅਧੂਰੇ ਕੰਮ ਆ ਵਾਰਡ ਵਿੱਚ ਰਹਿੰਦੇ, ਉਹ ਪੂਰੇ ਕਰਾਏ ਜਾਣਗੇ। ਤੋ ਜੋ ਮੇਨ ਕੰਮ ਸੀਵਰੇਜ ਦਾ ਸੀ, ਸੀਵਰੇਜ ਹਾਲੇ ਚੱਲਿਆ ਨਹੀਂ। ਅਸੀਂ ਪਹਿਲ ਦੇ ਆਧਾਰ ਸੀਵਰੇਜ ਦਾ ਵੀ ਕੰਮ ਚਲਾਵਾਂਗੇ, ਸੀਵਰੇਜ ਦਾ ਸੀਵਰੇਜ ਚਲਾਵਾਂਗੇ, ਜੋ ਕਿ ਸ਼ਹਿਰ ਵਿੱਚ ਬਿਮਾਰੀ ਦਾ ਡਰ ਹੈ। ਨਾਲੀਆਂ ਪਾਣੀ ਨਾਲ ਭਰੀਆਂ ਪਈਆਂ ਅਤੇ ਸਫਾਈ ਕੋਈ ਨਹੀਂ। ਆਮ ਪਾਰਟੀ ਵਾਲੇ ਬਸ ਰੌਲਾ ਪਾ ਰਹੇ, ਸੀਵਰੇਜ ਚੱਲ ਪਿਆ, ਸੀਵਰੇਜ ਚੱਲਿਆ, ਕੁਛ ਨਹੀਂ ਚੱਲਿਆ। ਤੁਸੀਂ ਮੈਨੂੰ ਵੋਟਾਂ ਪਾਓ, ਵੋਟ ਪਾ ਕੇ ਕਾਮਯਾਬ ਕਰੋ। ਮੈਂ ਪਹਿਲ ਦੇ ਆਧਾਰ 'ਤੇ ਮੁਹੱਲੇ ਦੇ ਕੰਮ ਕਰਾਊਂਗਾ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।